ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਸਾਰੇ ਸੂਟ ਰਹਿਣਗੇ ਡਿਸਕਾਊਂਟ ਤੇ, ਸਾਰਿਆਂ ਦਾ ਪ੍ਰਾਈਸ ਰਹੂਗਾ 1050। ਜੋ ਵੀ ਭੈਣ ਲੈਣਾ ਚਾਹੁੰਦੀ ਹੈਗੀ, ਆਪਣਾ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ। ਜਿਹੜੀ ਇਹ ਆਫਰ ਹੈਗੀ, ਸਿਰਫ 1 ਤੋਂ 2 ਦਿਨਾਂ ਲਈ ਹੈਗੀ, ਇਸ ਤੋਂ ਵੱਧ ਨਹੀਂ ਹੈਗੀ। ਤਾਂ ਆਪਣੇ ਜਲਦੀ ਫਾਸਟਲੀ ਆਰਡਰ ਕਰਕੇ ਸੂਟ ਨੇਗੇ ਜਿਹੜੇ ਰਖਵਾ ਸਕਦੇ ਹੋ ਤੁਸੀਂ। ਇਸ ਤਰ੍ਹਾਂ ਮੈਚਿੰਗ ਸੂਟ ਮਿਲਣਗੇ ਤੁਹਾਨੂੰ। ਲਓ ਜੀ, ਇਹ ਵਾਲੀ ਇੱਦਾਂ ਰਹੂਗੀ ਸ਼ਰਟ, ਤੁਸੀਂ ਦੇਖ ਸਕਦੇ ਹੋਗੇ ਕਲਰ, ਤੇ ਇਸ ਤਰ੍ਹਾਂ ਪੈਰਟ ਕਲਰ ਦੀ ਮਤਲਬ ਇਹਦੇ ਨਾਲ ਸਲਵਾਰ ਹੈਗੀ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਦਾਂ ਦੇਖੋ, ਤੁਸੀਂ ਮੈਚਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਬਣ ਰਹੀ ਹੈਗੀ। ਪ੍ਰਾਈਸ 1050 ਹੈਗਾ, ਇਸ ਤੋਂ ਵੱਧ ਕੋਈ ਵੀ ਪ੍ਰਾਈਸ ਨਹੀਂ ਹੈਗਾ। ਲਓ ਜੀ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਦੇ ਮੈਂ ਤੁਹਾਨੂੰ ਸੂਟ ਹੋਰ ਵੀ ਦਿਖਾ ਦਿੰਨੀ ਹੈਗੀ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਸ਼ੇਡ ਬਣਿਆ ਹੋਇਆ ਹੈਗਾ ਤੇ ਨਾਲ ਇਹਦੇ ਹੈਗੀ ਪੀਚ ਕਲਰ ਦੀ ਬਾਟਮ ਹੈਗੀ। ਇਹ ਵਾਲੀ ਇਦਾਂ ਸ਼ਰਟ ਰਹੂਗੀ। ਇਹਨੂੰ ਤੁਸੀਂ ਲੈਸਿਸ ਦਾ ਡਿਜ਼ਾਈਨ ਦੇ ਕੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਤਿਆਰ ਕਰਾ ਸਕਦੇ ਹੋਗੇ। ਤੇ ਅਗਲਾ ਸੂਟ ਹੈਗਾ ਜੀ ਪਿੰਕ ਬਾਟਮ ਨਾਲ ਹੈਗਾ। ਇਸ ਤਰ੍ਹਾਂ ਇਹਦੀ ਪਿੰਕ ਬਾਟਮ ਰਹੂਗੀ ਤੇ ਇਦਾਂ ਇਹ ਵਾਲੀ ਰਹੂਗੀ ਸ਼ਰਟ। ਲਓ ਜੀ, ਪਿਓਰ ਕਾਟਨ ਦੇ ਸੂਟ ਨੇ, ਵਿਦਆਊਟ ਲਾਈਨਿੰਗ। ਇਹਨਾਂ ਨੂੰ ਤੁਸੀਂ ਸਿਲਾਈ ਕਰਾ ਸਕਦੇ ਹੋਗੇ, ਲਾਈਨਿੰਗ ਦੀ ਇਹਦੇ ਉੱਪਰ ਕੋਈ ਵੀ ਲੋੜ ਨਹੀਂ ਹੈਗੀ। ਲਓ ਜੀ, ਫਿਰ ਇਸ ਤੋਂ ਬਾਅਦ ਆ ਗਿਆ ਜੀ ਆਲ ਓਵਰ ਸੂਟ ਹੈਗਾ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਰੈਡੀ ਕਰਕੇ ਭੇਜੇ ਨੇ। ਸਾਰੇ ਬ੍ਰਾਂਡ ਨੇ, ਕੋਈ ਰਾਮਟੈਕਸ, ਕੋਈ ਰੀਵਾ, ਸਾਰੇ ਬ੍ਰਾਂਡ ਦੇ ਸੂਟ ਨੇਗੇ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇਦਾਂ ਪ੍ਰਿੰਟ ਹੈਗਾ। ਲਓ ਜੀ, 1050 ਇਹਨਾਂ ਦਾ ਪ੍ਰਾਈਸ ਹੈਗਾ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਪਿਆਰਾ ਜਿਹਾ ਸ਼ੇਡ ਹੈਗਾ, ਡਾਰਕ ਜਿਹਾ ਸ਼ੇਡ ਹੈਗਾ। ਲਓ ਜੀ, 1050 ਪ੍ਰਾਈਸ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਦੁਪੱਟਾ ਚਾਹੀਦਾ ਹੈਗਾ ਤੁਹਾਨੂੰ ਤਾਂ ਤੁਸੀਂ ਐਕਸਟਰਾ ਲੈ ਸਕਦੇ ਹੋਗੇ। ਜਿਹੜੀ ਉਹਦੇ ਮਤਲਬ ਚਾਰਜਿਸ ਨੇਗੇ, ਅਲੱਗ ਤੋਂ ਇਨਕਲੂਡ ਹੋਣਗੇ ਵਿੱਚ। ਕੋਈ ਮਤਲਬ ਸਿਰਫ ਮੈਂ ਤੁਹਾਨੂੰ ਫੈਬਰਿਕ ਦਾ ਸੂਟ ਦਾ ਪ੍ਰਾਈਸ ਦੱਸ ਰਹੀ ਹੈਗੀ। ਅਗਲਾ ਸੂਟ ਤੁਸੀਂ ਦੇਖ ਸਕਦੇ ਹੋਗੇ ਪਿੰਕ ਕਲਰ ਦਾ, ਥੋੜਾ ਜਿਹਾ ਦੂਰੋਂ ਡਲ ਆਉਂਦਾ ਹੈਗਾ। ਇਸ ਤਰ੍ਹਾਂ ਪ੍ਰੋਪਰ ਮੇਰੇ ਫੋਨ ਦੇ ਵਿੱਚ ਬਿਲਕੁਲ ਸਹੀ ਕਲਰ ਆ ਰਿਹਾ ਹੈਗਾ। ਲਓ ਜੀ, ਸਾਰੇ ਮਤਲਬ ਇਸ ਤਰ੍ਹਾਂ ਬ੍ਰਾਂਡ ਦੇ ਨੇਗੇ। ਦੇਖੋ, ਤੁਸੀਂ ਸਟੈਂਪ ਦੇਖ ਸਕਦੇ ਹੋਗੇ, ਵਿਦਆਊਟ ਬ੍ਰਾਂਡ ਕੋਈ ਵੀ ਨਹੀਂ ਹੈਗਾ। ਫਿਰ ਫਰੋਜ਼ੀ ਸ਼ੇਡ ਹੈਗਾ, ਤੁਸੀਂ ਦੇਖ ਸਕਦੇ ਹੋ ਇਹ ਵੀ। ਇਹ ਵੀ ਦੇਖੋ, ਲਵਲੀਨ ਦੇ ਨੇਗੇ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ ਇਹ ਵੀ। ਫਿਰ ਨੈਕਸਟ ਹੈਗੇ ਨੇ ਰੀਵਾ ਬ੍ਰਾਂਡ ਦੇ, 1050 ਇਹਨਾਂ ਦਾ ਪ੍ਰਾਈਸ ਹੈਗਾ। ਲਓ ਜੀ, ਬਹੁਤ ਸੋਹਣਾ ਸ਼ੇਡ ਹੈ ਵੀ, ਪ੍ਰਿੰਟ ਵੀ, ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆ ਜਾਊਗਾ ਮੈਚਿੰਗ ਇਸ ਤਰ੍ਹਾਂ। 1050 ਦਾ ਸੂਟ ਹੈਗਾ ਤੇ ਆਰਡਰ ਹੈ ਜਿਹੜਾ ਆਪਣਾ ਫਾਸਟਲੀ ਕਰ ਦਿਓ, ਕਿਉਂਕਿ ਰਿਪੀਟ ਆਰਡਰ ਕੋਈ ਵੀ ਨਹੀਂ ਹੈਗਾ ਇਹਨਾਂ ਦੇ ਵਿੱਚੋਂ, ਨਾ ਮਿਲੇ। ਫਿਰ ਤੁਸੀਂ ਦੇਖ ਸਕਦੇ ਹੋ, ਇਸ ਤੋਂ ਬਾਅਦ ਰੀਵਾ ਬ੍ਰਾਂਡ ਦਾ ਸੂਟ ਹੈ, ਡਾਰਕ ਗ੍ਰੇ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਤੁਸੀਂ ਦੇਖੋ, ਬਹੁਤ ਕਾਟਨ ਬਹੁਤ ਜ਼ਿਆਦਾ ਸੋਹਣੀ ਹੈਗੀ ਇਹ ਵਾਲੀ, ਬਹੁਤ ਲਾਈਟ weight stuff ਹੈਗਾ। ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਤੇ ਤੁਸੀਂ ਦੇਖ ਸਕਦੇ ਹੋਗੇ ਕਲਰ ਕੰਬੀਨੇਸ਼ਨ। ਨੈਕਸਟ ਦੇਖ ਸਕਦੇ ਹੋ ਕਲਰ ਓਨੀਅਨ ਸ਼ੇਡ ਹੈਗਾ। ਇਹ ਵਾਲਾ ਸ਼ੇਡ ਵੀ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਹੈਗਾ, ਪਿਆਰਾ ਸ਼ੇਡ ਹੈਗਾ। ਤੇ ਅਗਲਾ ਦੇਖ ਸਕਦੇ ਹੋ ਤੁਸੀਂ ਫਰੋਜ਼ੀ। ਦੇਖੋ, ਸਾਰੇ ਹੀ ਪ੍ਰਿੰਟ ਕਲਰ ਕਾਫੀ ਜ਼ਿਆਦਾ ਸੋਹਣੇ ਨੇਗੇ। ਪ੍ਰਾਈਸ ਇਹਨਾਂ ਦਾ ਵੀ 1050 ਹੈ, ਥੋੜ੍ਹਾ ਜਿਹਾ ਆਪਾਂ ਡਿਸਕਾਊਂਟ ਲੈਸ ਲਾਤਾ ਇਹਨਾਂ ਤੇ। ਤੇ ਤੁਸੀਂ ਜੇ ਲੈਣਾ ਚਾਹੁੰਦੇ ਲੈ ਸਕਦੇ ਹੋ। ਇਹ ਵਾਲਾ ਸੂਟ ਵੀ ਜਿਹੜਾ 1050 ਪ੍ਰਾਈਸ ਹੈ ਇਹਦਾ ਵੀ। ਤੁਸੀਂ ਸੂਟ ਦੇਖ ਸਕਦੇ ਹੋ, ਪਿਓਰ ਕਾਟਨ ਦੇ ਸੂਟ ਨੇ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਆਰਡਰ ਹੈਗਾ ਆਪਣਾ ਫਾਸਟਲੀ ਕਰ ਦਿਓ। ਕੱਲ੍ਹ ਕਾਫੀ ਭੈਣਾਂ ਨੂੰ ਵੀਡੀਓ ਦੀ ਵੇਟ ਰਹੀ ਹੈ, ਵੀਡੀਓ ਆਪਾਂ ਨਹੀਂ ਪਾਈ ਹੈਗੀ। ਤੇ ਅੱਜ ਤੁਸੀਂ ਹੈ ਨਾ ਵੀਡੀਓ ਜਿਹੜੀ ਦੇਖ ਸਕਦੇ ਹੋ, ਸਾਰੇ ਠੀਕ ਪ੍ਰਾਈਸ ਦੇ ਉੱਪਰ ਸੂਟ ਨੇਗੇ, ਕਿਉਂਕਿ ਥੋੜ੍ਹਾ ਜਿਹਾ ਫੈਬਰਿਕ ਆਪਾਂ ਮਤਲਬ ਵਧੀਆ ਵੀ ਲੈ ਕੇ ਆਉਂਦੇ ਨੇ, ਥੋੜ੍ਹਾ ਜਿਹਾ ਆਪਾਂ ਘੱਟ ਪ੍ਰਾਈਸ ਵਾਲਾ ਵੀ ਲੈ ਕੇ ਆਉਂਦੇ, ਪਰ ਇਹ ਨਹੀਂ ਹੈਗਾ ਵੀ ਇਹ 1000 ਦਾ ਸੂਟ ਹੈ ਵੀ ਕੋਈ ਘੱਟ ਕੁਆਲਿਟੀ ਵਾਈਜ਼ ਘਟੀਆ ਹੋਊਗਾ, ਬਿਲਕੁਲ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਸਾਰਾ ਇਹ ਬ੍ਰਾਂਡ ਦਾ ਸਟੱਫ ਹੈ। ਵਿਦਆਊਟ ਬ੍ਰਾਂਡ ਆਪਾਂ ਕੋਈ ਵੀ ਚੀਜ਼ ਨਹੀਂ ਰੱਖਦੇ ਹੈਗੇ, ਕਿਉਂਕਿ ਵਿਦਆਊਟ ਬ੍ਰਾਂਡ ਹੈਗੇ ਜਿਹੜੇ ਸੂਟ ਉਹਨਾਂ ਦੀ ਕੋਈ ਵੀ ਗਰੰਟੀ ਨਹੀਂ ਹੁੰਦੀ। ਕਿਉਂਕਿ ਇਹ ਮੈਂ ਸੂਟ ਵਰਤ ਕੇ ਦੇਖੇ ਨੇਗੇ, ਵਧੀਆ ਨੇਗੇ, ਕੋਈ ਫੇਡ ਨਹੀਂ ਹੁੰਦਾ ਕਲਰ ਵਗੈਰਾ। ਤੁਸੀਂ ਲੈਣਾ ਚਾਹੁੰਦੇ ਹੋ, 1050 ਇਹਦਾ ਪ੍ਰਾਈਸ ਹੈ, ਇਨਕਲੂਡ ਹੈਗੀ ਸ਼ਿਪਿੰਗ ਵਿੱਚ ਹੀ ਹੈਗੀ ਤੇ ਐਕਸਟਰਾ ਚਾਰਜਿਸ ਤੁਹਾਡੇ ਤੋਂ ਕੋਈ ਵੀ ਨਹੀਂ ਲਏ ਜਾਣਗੇ। ਤੇ ਕਾਫੀ ਭੈਣਾਂ ਰਹਿ ਜਾਂਦੀਆਂ ਨੇ, ਕਿਉਂਕਿ ਕਾਫੀ ਭੈਣਾਂ ਹਨਾ ਜ਼ਿਆਦਾ ਹਨਾ ਮਤਲਬ ਹਾਈ ਸੂਟ ਨਹੀਂ ਲੈ ਸਕਦੀਆਂ, ਹਾਈ ਕੋਸਟਲੀ ਸੂਟ, ਤੇ ਥੋੜ੍ਹੇ ਠੀਕ ਪ੍ਰਾਈਸ ਦੇ ਉੱਪਰ ਉਹ ਭੈਣਾਂ ਲਈ ਹਨਾ ਆਪਾਂ ਜ਼ਰੂਰ ਹਨਾ ਵੀਡੀਓ ਲੈ ਕੇ ਆਉਣੇ ਨੇ 10-15 ਦਿਨਾਂ ਬਾਅਦ ਵੀ, ਉਹ ਵੀ ਜਿਹੜੀਆਂ ਹਨਾ ਸੂਟ ਨੇਗੇ ਲੈਣਾ ਚਾਹੁੰਦੀਆਂ ਨੇਗੀਆਂ, ਤਾਂ ਤੁਸੀਂ ਆਪਣੇ ਤੋਂ ਸੂਟ ਨੇਗੇ ਜਿਹੜੇ ਲੈ ਸਕਦੇ ਹੋ। ਕਿਸੇ ਵੀ ਭੈਣ ਨੇ ਆਪਣਾ ਹੈਂਡ ਵਰਕ ਦੇ ਸੂਟ ਦੇ ਆਰਡਰ ਦੇਣੇ ਨੇ, ਕੋਈ ਵੀ ਮਸ਼ੀਨ ਵਰਕ ਦੇ ਸੂਟ ਦੇ ਆਰਡਰ ਦੇਣੇ ਨੇਗੇ, ਤਾਂ ਤੁਸੀਂ ਆਪਣੇ ਪਹਿਲਾਂ ਦਿਆ ਕਰੋ ਥੋੜ੍ਹੇ ਜਿਹੇ, ਕਿਉਂਕਿ ਐਟ ਏ ਟਾਈਮ ਹਨਾ ਸੂਟ ਹੈਗਾ ਜਿਹੜਾ ਬਿਲਕੁਲ ਵੀ ਅੱਜ ਤੁਸੀਂ ਸੂਟ ਦਿੰਦੇ ਹੋਗੇ, ਤੀਜੇ ਦਿਨ ਮੈਨੂੰ ਮੈਸੇਜ ਕਰ ਦਿੰਦੇ ਹੋਗੇ ਵੀ ਸਾਡਾ ਸੂਟ ਰੈਡੀ ਹੋ ਗਿਆ, ਇੱਦਾਂ ਦਾ ਹਨਾ ਕੋਈ ਨਹੀਂ, ਕਿਉਂਕਿ ਅੱਗੇ ਕੰਮ ਚੱਲ ਰਿਹਾ ਹੁੰਦਾ ਹੈਗਾ। ਮਸ਼ੀਨ ਵਰਕ ਦੇ ਕਾਫੀ ਭੈਣਾਂ ਦੇ ਆਰਡਰ ਨੇਗੇ, ਬਹੁਤ ਸਾਰੇ ਆਰਡਰ ਨੇਗੇ ਜਿਹੜੇ ਮਤਲਬ ਅੱਗੇ ਚੱਲ ਰਹੇ ਨੇਗੇ।
ਤੇ ਹੈਂਡ ਵਰਕ ਦੇ ਵੀ ਚੱਲ ਰਹੇ ਨੇਗੇ। ਜੇ ਕਿਸੇ ਵੀ ਭੈਣ ਨੇ ਹੁਣ ਤੁਸੀਂ ਆਰਡਰ ਦਿੰਦੇ ਹੋਗੇ ਤਾਂ ਤੁਹਾਨੂੰ ਟਾਈਮ ਸਿਰ ਜਿਹੜੇ ਕੱਪੜੇ ਨੇਗੇ ਮਿਲ ਸਕਣਗੇ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈ, ਤੁਸੀਂ ਸਾਡੇ ਨਾਲ ਸ਼ੇਅਰ ਕਰਕੇ ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।